ਅਗਰ ਤੁਸੀਂ ਵੀ ਆਮ ਘਰ ਤੋਂ ਹੋ ਪਰ ਸੁਪਨੇ ਬਹੁਤ ਵੱਡੇ ਨੇ, ਸਾਧਨ ਕੋਈ ਵੀ ਨਹੀਂ ਹੈ, ਤਾਂ ਹਿੰਮਤ ਨਾ ਹਾਰੋ, ਕਿਉਂਕਿ ਕਾਮਯਾਬ ਹੋਣ ਦੇ ਲਈ ਗਰੀਬੀ ਮਾਇਨੇ ਨਹੀਂ ਰੱਖਦੀ, ਇਸ ਨੌਜਵਾਨ ਨੇ ਸਾਬਿਤ ਕਰ ਦਿੱਤਾ।
ਤੇ ਇੱਕ ਸ਼ੌਂਕ ਸੀ ਮੈਨੂੰ ਆਰਮੀ ਦੇ ਵਿੱਚ ਜਾਣ ਦਾ, ਤੇ ਮੈਂ ਛੇਵੀਂ ਕਲਾਸ ਤੋਂ ਹੀ ਸ਼ੁਰੂ ਕਰਤੀ ਸੀ ਦੌੜ ਲਾਣੀ ਜੀ। ਦਿਨ ਰਾਤ ਦੌੜ ਲਾਈ ਹੈ ਜੀ। ਉਸ ਟਾਈਮ ਆਪਣੇ ਕੋਲ ਕੋਈ ਮਤਲਬ ਸਾਧਨ ਨਹੀਂ ਸੀ ਹੈਗਾ, ਨਾ ਕੋਈ ਬੂਟ ਸੀ, ਨਾ ਕੋਈ ਮਤਲਬ ਡਾਈਟ ਸੀ ਸਾਡੀ, ਕੁਛ ਵੀ ਨਹੀਂ ਸੀ ਸਾਡੇ ਕੋਲ।
ਇਹ ਨੌਜਵਾਨ ਗਰੀਬ ਕਿਸਾਨ ਦਾ ਪੁੱਤ ਹੈ, ਪਰ ਸੁਪਨਾ ਦੇਖਦਾ ਹੈ ਕਿ ਭਾਰਤੀ ਫੌਜ ਦੇ ਵਿੱਚ ਭਰਤੀ ਹੋ ਕੇ ਸੇਵਾ ਕਰਨੀ ਹੈ ਆਪਣੇ ਦੇਸ਼ ਦੀ, ਤਾਂ ਉਸ ਤੋਂ ਬਾਅਦ 14 ਗੋਲੀਆਂ ਖਾ ਕੇ ਵੀ ਅੱਤਵਾਦੀਆਂ ਦੇ ਨਾਲ ਮੁਕਾਬਲਾ ਕਰਦਾ ਹੈ ਤੇ ਦੇਸ਼ ਦੀ ਅੱਜ ਸੇਵਾ ਕਰ ਰਿਹਾ ਹੈ।
12-13 ਬੰਦੇ ਸੀ ਤੇ ਸਾਡੇ ਤੇ ਆਤੰਕਵਾਦੀ ਹਮਲਾ ਹੋ ਗਿਆ ਜੀ। ਔਰ ਆਤੰਕਵਾਦੀ ਹਮਲਾ 16-17 ਬੰਦਿਆਂ ਨੇ ਯਕਦਮ ਸਾਡੇ ਤੇ ਫਾਇਰ ਕਰ ਦਿੱਤਾ ਔਰ ਇੰਨਾ ਜ਼ਬਰਦਸਤ ਸੀ ਕਿ ਬਚਣਾ ਬਹੁਤ ਮੁਸ਼ਕਿਲ ਸੀ। ਤੇ ਉਸ ਟਾਈਮ ਮੈਨੂੰ 14 ਗੋਲੀਆਂ ਲੱਗੀਆਂ ਜੀ ਔਰ ਮੇਰੇ ਦੋ ਸਾਥੀਆਂ ਨੂੰ ਵੀ ਨਾਲ ਲੱਗੀਆਂ। ਫਿਰ ਵੀ ਆਪਾਂ ਹਿੰਮਤ ਨਹੀਂ ਹਾਰੀ ਜੀ। ਅਜੇ ਮੈਨੂੰ ਯਾਦ ਆਉਂਦਾ ਕਿ ਮੈਂ ਬੰਦੇ ਆਪਣੇ ਸੇਵ ਕਰਨ ਤੋਂ ਬਾਅਦ ਆਪਣੇ ਆਪ ਨੂੰ ਵੀ ਸੇਵ ਕੀਤਾ ਔਰ ਉਹ ਯਾਦ ਮੈਨੂੰ ਅਜੇ ਤੱਕ ਨਹੀਂ ਭੁੱਲਦੀ ਜੀ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਦੱਸ ਦਈਏ, ਗੁਰਦਾਸਪੁਰ ਦੇ ਹਲਕਾ ਦੀਨਾ ਨਗਰ ਤੋਂ ਇੱਕ ਨੌਜਵਾਨ ਮਲਕੀਤ ਸਿੰਘ ਜਿਹੜਾ ਸੰਬੰਧ ਰੱਖਦਾ ਹੈ, ਪਰ ਸੁਪਨਾ ਇੱਕ ਵੱਡਾ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ ਕਿ ਭਾਰਤ ਦੀ ਸੇਵਾ ਕਰਨੀ ਹੈ, ਭਾਰਤੀ ਫੌਜ ਦੇ ਵਿੱਚ ਭਰਤੀ ਹੋਣਾ। ਤਾਂ 17 ਸਾਲ ਦੀ ਉਮਰ ਦੇ ਵਿੱਚ ਇਹ ਨੌਜਵਾਨ ਭਰਤੀ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਆਪਣੇ ਦੇਸ਼ ਦੀ ਸੇਵਾ ਦੇ ਲਈ ਨਿਕਲ ਪੈਂਦਾ ਹੈ। ਭਾਰਤੀ ਫੌਜ ਦੇ ਵਿੱਚ ਭਰਤੀ ਹੋ ਕੇ ਪੂਰੇ 78 ਮੁਕਾਬਲੇ ਲੜਦਾ ਹੈ ਤੇ ਉਸ ਤੋਂ ਬਾਅਦ ਅੱਤਵਾਦੀਆਂ ਦੇ ਨਾਲ, ਖਤਰਨਾਕ ਅੱਤਵਾਦੀਆਂ ਦੇ ਨਾਲ ਵੀ ਇਸ ਦਾ ਮੁਕਾਬਲਾ ਹੁੰਦਾ ਹੈ। ਤਾਂ ਦੱਸਦਾ ਹੈ ਕਿ ਕਿਸ ਤਰ੍ਹਾਂ ਗਰੀਬੀ ਦੇ ਵਿੱਚੋਂ ਨਿਕਲ ਕੇ ਕਾਮਯਾਬੀ ਹਾਸਲ ਕੀਤੀ ਹੈ। ਇੱਕ ਵਾਰ ਤਾਂ ਇਸ ਤਰ੍ਹਾਂ ਦੇ ਅੱਤਵਾਦੀ ਦੇ ਨਾਲ ਮੁਕਾਬਲਾ ਹੁੰਦਾ ਹੈ ਕਿ 14 ਗੋਲੀਆਂ ਖਾ ਕੇ ਵੀ ਹਿੰਮਤ ਨਹੀਂ ਹਾਰਦਾ, ਅੱਤਵਾਦੀਆਂ ਨੂੰ ਢੇਰ ਕਰ ਦਿੰਦਾ ਹੈ। ਤੇ ਅੱਜ ਇਹ ਬਾਕੀ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਿਹਾ ਹੈ ਕਿ ਅਗਰ ਤੁਹਾਡੇ ਵੀ ਸੁਪਨੇ ਬਹੁਤ ਵੱਡੇ ਨੇ, ਕਾਮਯਾਬ ਹੋਣਾ ਚਾਹੁੰਦੇ ਹੋ, ਕੋਈ ਵੀ ਸਾਧਨ ਨਹੀਂ ਦਿਖ ਰਿਹਾ, ਪਰ ਹਿੰਮਤ ਨਾ ਹਾਰੋ, ਕਿਉਂਕਿ ਕਾਮਯਾਬ ਹੋਣ ਦੇ ਲਈ ਤੁਹਾਡੀ ਗਰੀਬੀ ਮਾਇਨੇ ਨਹੀਂ ਰੱਖੇਗੀ। ਇਹ ਵੀ ਗਰੀਬ ਸੀ, ਗਰੀਬ ਕਿਸਾਨ ਦੇ ਪੁੱਤ ਸੀ, ਪਰ ਕੋਈ ਵੀ ਇਹਨਾਂ ਦੇ ਕੋਲ ਸਾਧਨ ਨਹੀਂ ਸੀ, ਕੋਈ ਵੀ ਡਾਈਟ ਨਹੀਂ ਸੀ, ਪਰ ਹਿੰਮਤ ਨਹੀਂ ਹਾਰਦੇ ਸੀ। ਕਾਮਯਾਬ ਹੋਣ ਦੇ ਲਈ ਮਿਹਨਤ ਲਗਾਤਾਰ ਜਾਰੀ ਰੱਖੀ। 17 ਸਾਲ ਦੀ ਉਮਰ ਦੇ ਵਿੱਚ ਭਰਤੀ ਹੋ ਕੇ ਅੱਜ ਭਾਰਤੀ ਫੌਜ ਦੇ ਵਿੱਚ ਭਰਤੀ ਨੇ ਤੇ ਦੇਸ਼ ਦੀ ਸੇਵਾ ਕਰ ਰਹੇ ਨੇ। ਨਾਮ ਇਹਨਾਂ ਦਾ ਮਲਕੀਤ ਸਿੰਘ ਹੈ। ਬਾਕੀ ਨੌਜਵਾਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਨਸ਼ਿਆਂ ਵੱਲ ਨਾ ਜਾਓ, ਸਗੋਂ ਆਪਣੇ ਸੁਪਨਿਆਂ ਦੇ ਪ੍ਰਤੀ ਮਿਹਨਤ ਕਰੋ। ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਸੁਪਨਾ ਦੇਖਦੇ ਹੋ ਤਾਂ ਉਸ ਦੇ ਲਈ ਇੱਕ ਦਿਨ ਰਾਤ ਜਿਹੜਾ ਇੱਕ ਕਰ ਦਿਓ। ਇਹ ਨੌਜਵਾਨ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ, ਨੌਜਵਾਨਾਂ ਨੂੰ ਪ੍ਰੇਰਿਤ ਕਰ ਰਿਹਾ ਹੈ। ਤੁਹਾਨੂੰ ਕਿਵੇਂ ਦਾ ਲੱਗਾ, ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਨਾ। ਗੁਰਦਾਸਪੁਰ ਤੋਂ ਵਿਜੇ ਸ਼ਰਮਾ ਜੀ ਨੇ ਇਹ ਪੂਰੀ ਰਿਪੋਰਟ ਭੇਜੀ ਹੈ। ਲੋਕਾਂ ਨੂੰ ਉਤਸ਼ਾਹਿਤ ਕਰਨ ਦੇ ਲਈ, ਉਹਨਾਂ ਦੇ ਅੰਦਰ ਇੱਕ ਮੋਟੀਵੇਸ਼ਨ ਭਰਨ ਦੇ ਲਈ ਇਹ ਵੀਡੀਓ ਬਾਕੀ ਨੌਜਵਾਨਾਂ ਤੱਕ ਜ਼ਰੂਰ ਪਹੁੰਚਾਣਾ।
ਜੀ, ਮੇਰਾ ਨਾਮ ਹੈ ex serviceman Malkit Singh, battle casualty, ਔਰ ਮੈਂ ਦੀਨਾਨਗਰ ਜੀਟੀ ਰੋਡ ਬੇਰੀਆਂ ਮੁਹੱਲੇ ਦਾ ਰਹਿਣ ਵਾਲਾ ਹਾਂ।
ਸਰ, ਜਦੋਂ ਤੁਸੀਂ ਆਰਮੀ 'ਚ ਭਰਤੀ ਹੋਏ, ਘਰ ਦੇ ਕੀ ਹਾਲਾਤ ਸੀ, ਕੀ ਬੈਕਗ੍ਰਾਉਂਡ ਸੀ ਤੁਹਾਡਾ?
ਘਰ ਦੇ ਵਿੱਚ ਜੀ ਹਾਲਾਤ, ਮੈਂ ਕਿਸਾਨ ਦਾ ਬੇਟਾ ਹਾਂ ਜੀ। ਮੇਰੇ ਫਾਦਰ ਸਾਹਿਬ ਕਿਸਾਨੀ ਕਰਦੇ ਸੀ। ਮਤਲਬ ਘਰ ਦੇ ਹਾਲਾਤ ਬਹੁਤ ਜ਼ਿਆਦਾ, ਮਤਲਬ ਕਹਿ ਸਕਦੇ ਕਿ ਮਤਲਬ ਗਰੀਬੀ ਹਾਲਤ 'ਚ ਸੀ, ਬਹੁਤ ਹੀ ਜ਼ਿਆਦਾ ਮਤਲਬ ਕਮਜ਼ੋਰ ਸੀ। ਪੈਸਾ ਤਾਂ ਬਿਲਕੁਲ ਹੈ ਹੀ ਨਹੀਂ ਸੀ ਜੀ। ਦਿਹਾੜੀ ਲਾਉਂਦੇ ਸੀ, ਦਿਹਾੜੀ ਲਾ ਕੇ ਪੈਸੇ ਲਿਆਉਂਦੇ ਸੀ। ਚਲੋ ਆਪਣਾ ਜੋ ਗੁਜ਼ਾਰਾ ਹੁੰਦਾ ਸੀ, ਉਹਦੇ ਨਾਲ ਆਪਾਂ ਕਰਦੇ ਸੀ ਜੀ। ਅਤੇ ਇੱਕ ਸ਼ੌਂਕ ਸੀ ਮੈਨੂੰ ਆਰਮੀ ਦੇ ਵਿੱਚ ਜਾਣ ਦਾ, ਅਤੇ ਮੈਂ ਛੇਵੀਂ ਕਲਾਸ ਤੋਂ ਹੀ ਸ਼ੁਰੂ ਕਰਤੀ ਸੀ ਦੌੜ ਲਾਉਣੀ ਜੀ। ਦਿਨ ਰਾਤ ਦੌੜ ਲਾਈ ਹੈ ਜੀ। ਉਸ ਟਾਈਮ ਆਪਣੇ ਕੋਲ ਕੋਈ ਮਤਲਬ ਸਾਧਨ ਨਹੀਂ ਸੀ ਹੈਗਾ, ਨਾ ਕੋਈ ਬੂਟ ਸੀ, ਨਾ ਕੋਈ ਮਤਲਬ ਡਾਈਟ ਸੀ ਸਾਡੀ, ਕੁਛ ਵੀ ਨਹੀਂ ਸੀ ਸਾਡੇ ਕੋਲ। ਮਤਲਬ ਫਿਰ ਵੀ ਆਪਾਂ ਮਿਹਨਤ ਨਹੀਂ ਛੱਡੀ ਔਰ ਮਿਹਨਤ ਕਰਨ ਤੋਂ ਬਾਅਦ 17.5 ਸਾਲ ਮੇਰੀ ਉਮਰ ਸੀ ਉਸ ਟਾਈਮ, ਸ਼ਾਰਟ 'ਚ ਲੈ ਲੈਂਦੇ ਸੀ 17.5 ਸਾਲ ਵਾਲਾ। ਅਤੇ ਮੈਂ ਪਹਿਲੀ ਭਰਤੀ ਵੇਖੀ ਔਰ 400 ਬੰਦੇ 'ਚ ਦੌੜ ਕੀਤੀ, ਮੈਂ ਪਹਿਲੇ ਨੰਬਰ 'ਤੇ ਆਇਆ ਸੀ ਔਰ ਮੈਂ ਪਹਿਲੀ ਭਰਤੀ ਦੇ ਵਿੱਚ ਆਰਮੀ ਦੇ ਵਿੱਚ ਸਿਲੈਕਟ ਹੋ ਗਿਆ ਸੀ।
ਸਮੱਸਿਆਵਾਂ ਦਾ ਕੀ ਸਾਹਮਣਾ ਕਰਨਾ ਪਿਆ ਇਸ ਦੌਰਾਨ ਫਾਈਨੈਂਸ਼ੀਅਲ?
ਭਾਈ, ਸਮੱਸਿਆ ਦਾ ਇਹ ਸੀ ਕਿ ਮੇਰੇ ਕੋਲ ਇੱਕ ਤਾਂ ਦੌੜਨ ਵਾਸਤੇ ਬੂਟ ਨਹੀਂ ਸੀ ਹੈਗੇ, ਦੂਜਾ ਕਿਤੇ ਆਉਣ ਜਾਣ ਵਾਸਤੇ ਕਿਰਾਇਆ ਬਿਲਕੁਲ ਨਹੀਂ ਸੀ ਹੈਗਾ ਜੀ। ਆਂਢ ਗੁਆਂਢ ਕੋਲ ਮੰਗਦੇ ਸੀ, ਪਰ ਬਹੁਤ ਔਖਾ ਸੀ, ਸ਼ਰਮ ਵੀ ਆਉਂਦੀ ਸੀ। ਪਰ ਬਹੁਤ ਮੁਸ਼ਕਲਾਂ ਦਾ ਟਾਈਮ ਕੱਢ ਕੇ ਮਤਲਬ ਰੁਝਾਨ ਇੱਦਾਂ ਦਾ ਹੋ ਗਿਆ ਸੀ ਕਿ ਵੀ ਕੁਛ ਵੀ ਹੋ ਜਾਏ, ਆਰਮੀ ਦੇ ਵਿੱਚ ਜਾਣਾ ਹੀ ਜਾਣਾ ਹੈ, ਚਾਹੇ ਜਿਹੜਾ ਮਰਜ਼ੀ ਦੁਨੀਆ ਦਾ ਕਸ਼ਟ ਆ ਜਾਏ। ਫਿਰ ਵੀ ਆਪਾਂ ਮਤਲਬ ਦਿਨ ਮਾੜੇ ਦੇਖਣ ਤੋਂ ਬਾਅਦ ਮੈਨੂੰ ਆਰਮੀ 'ਚ ਜੋਬ ਦਾ ਮੌਕਾ ਮਿਲ ਗਿਆ। ਪਰਮਾਤਮਾ ਨੇ ਮੇਰੀ ਸੁਣ ਲਈ ਔਰ ਮੈਂ ਆਰਮੀ ਦੇ ਵਿੱਚ ਜੁਆਇਨ ਹੋ ਗਿਆ ਸੀ।
ਕੋਈ ਯਾਦ ਜੁੜੀ ਹੋਈ ਆਰਮੀ ਨਾਲ, ਕੋਈ ਖਾਸ ਯਾਦ?
ਹਾਂਜੀ, ਆਰਮੀ ਨਾਲ ਮੇਰੀ ਜ਼ਿਆਦਾ ਇਹ ਹੈ ਕਿ ਜਦੋਂ ਮੁਕਾਬਲੇ ਬਹੁਤ ਲੜੇ ਹੋਏ ਆ ਔਰ ਇੱਕ ਵਾਰੀ ਇੱਦਾਂ ਦਾ ਮੁਕਾਬਲਾ ਹੋਇਆ ਸੀ ਕਿ ਆਪਾਂ ਦੀ ਪਾਰਟੀ ਬਾਹਰ ਸੀ, ਆਪਾਂ 12-13 ਬੰਦੇ ਸੀ ਅਤੇ ਸਾਡੇ 'ਤੇ ਆਤੰਕਵਾਦੀ ਹਮਲਾ ਹੋ ਗਿਆ ਜੀ। ਔਰ ਆਤੰਕਵਾਦੀ ਹਮਲਾ 16-17 ਬੰਦਿਆਂ ਨੇ ਯਕਦਮ ਸਾਡੇ 'ਤੇ ਫਾਇਰ ਕਰ ਦਿੱਤਾ ਔਰ ਇੰਨਾ ਜ਼ਬਰਦਸਤੀ ਕਿ ਬਚਣਾ ਬਹੁਤ ਮੁਸ਼ਕਿਲ ਸੀ। ਅਤੇ ਉਸ ਟਾਈਮ ਮੈਨੂੰ 14 ਗੋਲੀਆਂ ਲੱਗੀਆਂ ਜੀ ਔਰ ਮੇਰੇ ਦੋ ਸਾਥੀਆਂ ਨੂੰ ਵੀ ਨਾਲ ਲੱਗੀਆਂ। ਫਿਰ ਵੀ ਆਪਾਂ ਹਿੰਮਤ ਨਹੀਂ ਹਾਰੀ ਜੀ। ਅਜੇ ਮੈਨੂੰ ਯਾਦ ਆਉਂਦਾ ਕਿ ਮੈਂ ਬੰਦੇ ਆਪਣੇ ਸੇਫ ਕਰਨ ਤੋਂ ਬਾਅਦ ਆਪਣੇ ਆਪ ਨੂੰ ਵੀ ਸੇਵ ਕੀਤਾ ਔਰ ਉਹ ਯਾਦ ਮੈਨੂੰ ਅਜੇ ਤੱਕ ਨਹੀਂ ਭੁੱਲਦੀ ਜੀ। ਇਹ ਮੇਰੀ ਮੇਨ ਜ਼ਿੰਦਗੀ ਦੀ ਕਿ ਉਸ ਟਾਈਮ ਜੀਣ ਮਰਨ ਦਾ ਇੱਕ ਹੋ ਗਿਆ ਸੀ ਕਿ ਬਚ ਵੀ ਸਕਦੇ ਹਾਂ, ਮਰ ਵੀ ਸਕਦੇ ਹਾਂ ਜੀ। ਪਰ ਪਰਮਾਤਮਾ ਨੇ ਸੇਵਾ ਲਾਣੀ ਸੀ, ਮੁਕਾਬਲਾ ਵੀ ਲੜਿਆ, ਬੰਦੇ ਵੀ ਬਚਾਏ ਔਰ ਆਪਣੇ ਆਪ ਬਚਾ ਕੇ ਅੱਜ ਪਰਿਵਾਰ ਦੇ ਵਿੱਚ ਬੈਠੇ ਹੋਏ ਹਾਂ ਜੀ। ਨਸ਼ਿਆਂ ਦਾ ਜੀ ਇਸ ਟਾਈਮ ਇੰਨਾ ਕੁ ਦਲਦਲ ਦੇ ਵਿੱਚ ਆਪਣੀ ਨੌਜਵਾਨ ਪੀੜ੍ਹੀ ਫਸ ਚੁੱਕੀ ਆ ਔਰ ਮੈਂ ਵੇਖੇ ਹੋਏ ਨੇ ਇੰਨੇ ਇੰਨੇ ਵਧੀਆ ਮੁੰਡੇ, ਇੰਨੇ ਇੰਨੇ ਵਧੀਆ ਕੁੜੀਆਂ, ਕਾਬਲੀਅਤ ਜਿਨ੍ਹਾਂ ਦੇ ਵਿੱਚ ਇੰਨਾ ਹੁਨਰ ਆ, ਇੰਨਾ ਮਤਲਬ ਮਤਲਬ ਹੁਸਨ ਹੈ ਕੰਮ ਦਾ ਉਹਨਾਂ ਦੇ ਪ੍ਰਤੀ। ਉਹਨਾਂ ਨੂੰ ਚਾਹੀਦਾ ਹੈ ਕਿ ਇਹ ਨਸ਼ਾ ਛੱਡ ਕੇ, ਸਰਕਾਰਾਂ ਨੂੰ ਮੇਨ ਚਾਹੀਦਾ ਕਿ ਇਹ ਨਸ਼ੇ ਦੇ ਉੱਤੇ ਨੱਥ ਪਾਉਣ। ਬੱਚੇ ਇੰਨੇ ਇੰਨੇ ਵਧੀਆ ਟੈਲੈਂਟ ਵਾਲੇ ਬੱਚੇ ਆ ਜਿਹੜੇ ਮਤਲਬ ਨਸ਼ਿਆਂ ਨੇ ਖਤਮ ਕਰ ਦਿੱਤੇ ਆ। ਇਸ ਨਸ਼ਿਆਂ 'ਤੇ ਨੱਥ ਪਾਉਣ। ਬੱਚਿਆਂ ਨੂੰ ਮੈਂ ਇਹੋ ਕਹਿੰਦਾ ਕਿ ਜੇ ਤੁਹਾਨੂੰ ਕੋਈ ਮਾੜੀ ਚੀਜ਼ ਕੋਈ ਦੱਸਦਾ ਆ, ਕਰਵਾਉਂਦਾ ਆ, ਉਹਨੂੰ ਛੱਡ ਕੇ ਚੰਗੇ ਰਾਹ ਲੱਗੋ, ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਔਰ ਜੇ ਤੁਸੀਂ ਚੰਗੇ ਰਾਹ ਲੱਗੋਗੇ, ਪਰਮਾਤਮਾ ਨੇ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਂ ਵੈਸੇ ਨਾਮ ਰੋਸ਼ਨ ਕਰ ਦੇਣਾ ਜੇ ਤੁਸੀਂ ਨਸ਼ਿਆਂ ਤੋਂ ਬਚ ਗਏ।